ਅੱਛਾ।
ਤੇਰਾਂ ਫਰਵਰੀ ਨੂੰ ਉਦੋਂ ਹੋਊਗਾ।
ਉਦੋਂ।
ਅੱਜ ਦੋਵੇਂ ਫੋਰਮਾਂ ਦੇ ਚੱਲ ਰਹੇ ਸੰਘਰਸ਼ ਲਗਾਤਾਰ ਸਾਲ ਦੇ ਲਗਭਗ ਹੋ ਗਏ। ਉਸ ਦੋਵੇਂ ਫੋਰਮਾਂ ਦੇ ਦਿੱਤੇ ਹੋਏ ਸੱਦੇ ਕਿ ਛੱਬੀ ਅ, ਜਨਵਰੀ ਨੂੰ ਵੱਡੇ ਟਰੈਕਟਰ ਮਾਰਚ ਕਰਕੇ ਬੀਜੇਪੀ ਦੇ ਕੋਈ ਵੀ ਨੁਮਾਇੰਦੇ ਆ ਜਾਂ ਵੱਡੇ ਕਾਰਪੋਰੇਟ ਘਰਾਣਿਆਂ ਦੇ ਮਾਲ ਆ, ਉਹਨਾਂ ਅੱਗੇ ਰੋਸ ਪ੍ਰਦਰਸ਼ਨ ਕਰਕੇ ਅਸੀਂ ਕੇਂਦਰ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਨੂੰ ਲੈ ਕੇ ਅਸੀਂ ਬੈਠੇ ਆ, ਉਹਨਾਂ ਨੂੰ ਮੰਨਣਾ ਪੈਣਾ। ਤੇ ਮੇਨ ਮੰਗ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਜਿਹੜੀ ਹੈਗੀ ਆ ਪੂਰੇ ਦੇਸ਼ ਦੇ ਲਈ, ਉਸ ਮੰਗ ਦੇ ਉੱਤੇ ਆਉਣਾ ਪੈਣਾ। ਤਾਂ ਅਸੀਂ ਪੂਰਾ ਇਹ ਕਾਫਲੇ ਅੱਜ ਜਿੱਡੇ ਵੱਡੇ ਬਣੇ ਆ, ਪੂਰੇ ਦੇਸ਼ ਦੇ ਵਿੱਚ ਇਹ ਪ੍ਰੋਗਰਾਮ ਲਾਗੂ ਹੋ ਰਹੇ ਆ, ਤਾਂ ਇਹ ਕੇਂਦਰ ਸਰਕਾਰ ਤੇ ਇੱਕ ਦਬਾਅ ਬਣਾਇਆ ਜਾਣਾ ਤੇ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਨੀਤੀਆਂ ਉਹ ਸਾਡੇ ਦੇਸ਼ ਦੇ ਕਿਰਤੀ ਲੋਕਾਂ ਦੇ ਉੱਤੇ ਥੋਪੀਆਂ ਜਾ ਰਹੀਆਂ, ਉਹਨਾਂ ਨੂੰ ਇੱਕ ਪਾਸੇ ਕਰਨ ਦੀ ਗੱਲ ਹੈ। ਤੇ ਸਾਡੀਆਂ ਰਹਿੰਦੀਆਂ ਪਿਛਲੇ ਅੰਦੋਲਨ ਦੀਆਂ ਦੋ ਹਜ਼ਾਰ ਵੀਹ ਵਾਲੇ ਦੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਇਹ ਵੱਡੇ ਮਾਰਚ ਕੱਢੇ ਜਾ ਰਹੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਤਕੜੇ ਐਕਸ਼ਨ ਕੀਤੇ ਜਾਣ।